ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਜੋ ਤੁਹਾਨੂੰ ਅੱਜ ਇੱਕ ਬਹੁਤ ਵੱਡੇ ਪਾਪੀ ਬੰਦੇ ਦੀ ਵੀਡੀਓ ਦਿਖਾਈਏ। ਆਹ ਦੇਖੋ, ਇੱਕ ਆਹ ਪਿਆ ਕਤੂਰਾ ਵਿਚਾਰਾ, ਬਾਕੀ ਇਹਦੇ ਨਾਲ ਦੇ 8 ਕਤੂਰੇ ਦੇਖੋ ਆਹ ਅੱਗ ਦੇ ਵਿੱਚ ਸੜ ਗਏ। ਕਿਵੇਂ ਉਹਨਾਂ ਦੀ ਵਿਚਾਰਿਆਂ ਦੀ ਜਾਨ ਨਿਕਲੀ ਹੋਊ ਤੜਫ ਤੜਫ ਕੇ। ਆਹ ਦੇਖੋ, ਆਹ ਪਏ ਨੇ ਕਤੂਰੇ ਸਾਹਮਣੇ। ਇਹੋ ਜਿਹੇ ਵੀ ਦੁਨੀਆ 'ਤੇ ਪਾਪੀ ਲੋਕ ਨੇ ਯਾਰ। ਅੱਗ ਲਾ ਕੇ ਬੰਦਾ ਘਰ ਨੂੰ ਵਗ ਗਿਆ, ਮੁੜ ਕੇ ਦੇਖਿਆ ਨਹੀਂ ਹੈਗਾ। ਕਿਵੇਂ ਵਿਚਾਰੇ ਯਾਰ ਇਹ ਤੜਫ ਤੜਫ ਇਹਨਾਂ ਦੀ ਜਾਨ ਨਿਕਲੀ ਹੋਊ। ਅਤੇ ਬਾਕੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹੋ ਜਿਹੇ ਪਾਪੀ ਬੰਦਿਆਂ ਨੂੰ ਲਾਹਨਤਾਂ ਪੈ ਸਕਣ। ਬਾਕੀ ਇਹੋ ਜਿਹੇ ਬੰਦਿਆਂ ਨੂੰ ਤਾਂ ਰੱਬ ਵੀ ਮਾਫ ਨਹੀਂ ਕਰਦਾ ਯਾਰ। ਕਿੱਥੇ ਜਾ ਕੇ ਲੇਖਾ ਦਊਗਾ ਇਹ ਬੰਦਾ, ਐਡਾ ਵੱਡਾ ਪਾਪ ਕਰਕੇ, ਹੈ ਨਾ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।